ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਤੁਹਾਨੂੰ ਨਾ ਇੱਕ ਪੁਰਾਣਾ ਟਿੱਲਾ ਵਿਖਾਉਣੇ ਆ, Tilla gorakhnath ji ਦਾ, ਪਿੰਡ Heron kalan. ਕਿਸੇ ਦਿਨ ਇੱਥੇ ਜਦੋਂ ਬਾਬਾ ਅਮਰਨਾਥ ਜੀ ਹੁੰਦੇ ਸੀ ਨਾ, ਇਹ ਟਿੱਲੇ ਦੀ ਬਹੁਤ ਚੜ੍ਹਾਈ ਹੁੰਦੀ ਸੀ। ਅੱਜ ਵੀ ਦੁਨੀਆ ਆਉਂਦੀ ਹੈ, ਲੋਕ ਆਉਂਦੇ ਨੇ। ਬਹੁਤ ਵੱਡਾ ਇੱਥੇ ਇੱਕ ਬਹੁਤ ਵੱਡਾ ਤਿੰਨ ਦਿਨਾਂ ਦਾ ਦਿਹਾੜਾ ਮਨਾਇਆ ਜਾਂਦਾ। ਸੋ ਇਹ ਟਿੱਲਾ ਜਿਹੜਾ ਬੜਾ ਮਸ਼ਹੂਰ ਸੀ, ਪੂਰੇ ਮਾਲਵੇ ਦੇ ਵਿੱਚ ਮਸ਼ਹੂਰ ਸੀ ਇਹ। ਆਲੇ ਦੁਆਲੇ ਦੇ ਪਿੰਡਾਂ ਵਿੱਚ ਲੋਕੀ ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਹੋ ਜਾਂਦੀ ਜਾਂ ਕਿਸੇ ਤਰ੍ਹਾਂ ਦਾ ਕੋਈ ਸੱਪ ਆਦਿਕ ਕੱਟ ਵੀ ਜਾਂਦਾ ਨਾ, ਤਾਂ ਇੱਥੇ ਆਉਂਦੇ, ਕਈ ਪ੍ਰਕਾਰ ਦੇ ਥੌਲੇ ਪਵਾਉਂਦੇ ਲੋਕ। ਪਰ ਅੱਜ ਬਾਬਾ ਅਮਰਨਾਥ ਜੀ ਤਾਂ ਨਹੀਂ, ਉਹਨਾਂ ਦੇ ਅੱਗੇ ਚੇਲੇ ਨੇ, ਪਰ ਅੱਜ ਵੀ ਆਲੇ ਦੁਆਲੇ ਦੇ ਪਿੰਡਾਂ ਵਿੱਚ, ਪੂਰੇ Heron kalan ਦੇ ਪਿੰਡ ਵਿੱਚ ਇਸ ਟਿੱਲੇ ਦੀ ਅੱਜ ਵੀ ਬਹੁਤ ਚੜ੍ਹਾਈ ਹੈ। ਸੋ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾਉਣੇ ਆ ਥੋੜੇ, ਨਹੀਂ ਅੰਦਰ ਵੀ ਕਰਵਾਉਣ ਦੇ ਸਾਡੇ ਕੋਲੇ ਸਮਾਂ ਘੱਟ ਹੈ। ਸੋ ਆਹ ਦੇਖੋ, ਤੁਹਾਨੂੰ ਆਹ ਰਸਤਾ ਵਿਖਾਉਣੇ ਆ। ਇਹ ਜਿਹੜਾ ਰੋਡ ਆਉਂਦਾ ਹੈ, ਇਹ ਚੀਮਾ ਮੰਡੀ ਤੋਂ ਆਉਂਦਾ ਹੈ ਤੇ ਆਹ ਜਿਹੜਾ ਰੋਡ ਅੱਗੇ ਲੰਘ ਗਿਆ, ਪਿੰਡ Heron kalan ਨੂੰ ਜਾ ਰਿਹਾ। ਸੋ ਇਹ ਚੀਮਾ ਮੰਡੀ ਤੋਂ ਹੀਰੋਂ ਵਾਲੇ ਰੋਡ ਦੇ ਉੱਤੇ ਇਹ ਅਸਥਾਨ ਬਣਿਆ ਬਾਬਾ Gorakhnath ji ਦਾ ਟਿੱਲਾ, ਬਹੁਤ ਮੰਨਿਆ ਪਰਮੰਨਿਆ ਇਲਾਕੇ ਦੇ ਵਿੱਚ। ਸੋ ਆਓ ਤੁਹਾਨੂੰ ਥੋੜਾ ਜਿਹਾ ਅੰਦਰੋਂ ਦਿਖਾ ਦਈਏ। ਹਾਂਜੀ, ਆ ਤੁਹਾਨੂੰ ਥੋੜੇ ਦਰਸ਼ਨ ਕਰਾਈਏ ਇਸ ਟਿੱਲੇ ਦੇ। ਆ ਵੇਖੋ, ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਲੋਕ ਪਹਿਲਾਂ ਇੱਥੇ ਬਹੁਤ ਆਉਂਦੇ ਹੁੰਦੇ ਸੀ, ਹਰ ਐਤਵਾਰ ਆਉਂਦੇ। ਆ ਦੇਖੋ ਕਿੱਡਾ ਵੱਡਾ ਇਹ ਸਥਾਨ ਬਣਿਆ ਹੋਇਆ ਹੈ, ਤੁਸੀਂ ਵੇਖ ਸਕਦੇ ਹੋ। ਅੰਦਰ ਜਾ ਕੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਸਫਾਈ ਦਾ ਬਹੁਤ ਧਿਆਨ ਹੈ ਇੱਥੇ। ਜਿਹੜਾ ਅੰਦਰ ਸਥਾਨ ਬਣਿਆ ਹੋਇਆ, ਉੱਥੇ ਬਿਲਕੁਲ ਮਨਾਹੀ ਹੈ ਨਸ਼ੇ ਦੀ। ਸੋ ਇਹ ਹੈ ਪਿੰਡ Heron kalan ਦਾ Gorakhnath ji ਦਾ ਟਿੱਲਾ। ਕਿਵੇਂ ਲੱਗਿਆ ਤਾਂ ਜਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ।